ਚੋਪਿਹਰਾ ਸਾਹਿਬ ਨਾਲ ਸੰਬੰਧਿਤ ਇਸ ਚਮਤਕਾਰੀ ਘਟਨਾ ਨੂੰ ਜਾਣਨ ਤੋਂ ਬਾਅਦ ਇਸ ਨੂੰ ਮਨਮਤ ਕਹਿਣ ਵਾਲੇ ਵੀ ਦੰਗ ਰਹਿ ਜਾਣਗੇ। ਸੋ ਧਿਆਨ ਨਾਲ ਦੇਖਣਾ ਇਹ ਵੀਡੀਓ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਚੋਪਿਹਰਾ ਸਾਹਿਬ ਦੀ ਮਾਨਤਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਦੂਰੋਂ ਦੂਰੋਂ ਸੰਗਤਾਂ ਇਸ ਸਥਾਨ ਤੇ ਚੁਪਹਿਰਾ ਕੱਟਣ ਆਉਂਦੀਆਂ ਹਨ। ਕੁਝ ਸਿੱਖ ਪ੍ਰਚਾਰਕ ਚੋਪਿਹਰਾ ਸਾਹਿਬ ਨੂੰ ਮਨਮਤ ਵੀ ਕਹਿੰਦੇ ਹਨ, ਪਰ ਚੋਪਿਹਰਾ ਸਾਹਿਬ ਦੀ ਮਹਾਨਤਾ ਨੂੰ ਉਹੀ ਜਾਣ ਸਕਦਾ ਹੈ ਜਿਸ ਨੇ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ ਚੁਪਹਿਰਾ ਕੱਟਿਆ ਹੈ। ਅੱਜ ਤੁਹਾਨੂੰ ਇੱਕ ਸੱਚੀ ਅਤੇ ਚਮਤਕਾਰੀ ਘਟਨਾ ਬਾਰੇ ਦੱਸਣ ਜਾ ਰਹੇ ਹਾਂ, ਜੋ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਦੇ ਨਾਲ ਵਾਪਰੀ। ਜਿਵੇਂ ਕਿ ਤੁਹਾਨੂੰ ਦੱਸਿਆ ਹੈ ਕਿ ਸੰਗਤਾਂ ਦੂਰੋਂ ਦੂਰੋਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਉਂਦੀਆਂ ਹਨ। ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ ਇੱਕ ਪਿੰਡ ਤੋਂ ਤਿੰਨ ਚਾਰ ਬੀਬੀਆਂ ਵੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾਂਦੀਆਂ ਸੀ। ਉਹਨਾਂ ਚੋਂ ਇੱਕ ਬੀਬੀ ਨੇ ਦੱਸਿਆ ਕਿ ਇਹ ਘਟਨਾ ਉਦੋਂ ਵਾਪਰੀ ਜਦੋਂ ਪਾਕਿਸਤਾਨ ਦੇ ਨਾਲ ਜੰਗ ਵਾਲਾ ਮਾਹੌਲ ਬਣਿਆ ਸੀ ਤੇ ਬਲੈਕ ਆਊਟ ਹੋ ਜਾਂਦਾ ਸੀ। ਉਹ ਬੀਬੀ ਦੱਸਦੀ ਹੈ ਕਿ ਉਸ ਦਿਨ ਅਸੀਂ ਸਵਾ ਕੁ ਚਾਰ ਵਜੇ ਚੋਪਿਹਰਾ ਸਾਹਿਬ ਕਰਨ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੋਂ ਅੰਮ੍ਰਿਤਸਰ ਤੋਂ ਨਿਕਲੇ। ਉਹਨਾਂ ਦੱਸਿਆ ਕਿ ਅਸੀਂ ਟ੍ਰੇਨ ਵਿੱਚ ਜਾਈਦਾ ਸੀ। ਅਸੀਂ ਚਾਰ ਪੰਜ ਜਾਣੀਆਂ ਹੁੰਦੀਆਂ ਸੀ ਤੇ ਟ੍ਰੇਨ ਦਾ ਟਾਈਮ ਪੰਜ ਵਜੇ ਦਾ ਸੀ, ਪਰ ਉਸ ਦਿਨ ਟ੍ਰੇਨ ਨਿਕਲ ਚੁੱਕੀ ਸੀ ਕਿਉਂਕਿ ਅਸੀਂ ਰਸ਼ ਵਿੱਚ ਫਸ ਗਈਆਂ ਸੀ। ਉਸ ਤੋਂ ਬਾਅਦ ਅਸੀਂ ਬੱਸ ਸਟੈਂਡ ਆ ਗਈਆਂ। ਬੱਸ ਸਟੈਂਡ ਤੇ ਆ ਕੇ ਸਾਨੂੰ ਲੁਧਿਆਣੇ ਦੀ ਬੱਸ ਮਿਲੀ। ਅਸੀਂ ਤਕਰੀਬਨ ਅੱਠ ਸਵਾ ਅੱਠ ਵਜੇ ਲੁਧਿਆਣੇ ਪਹੁੰਚ ਗਈਆਂ, ਪਰ ਹੁਣ ਅੱਗੇ ਜਾਣ ਵਾਸਤੇ ਸਾਨੂੰ ਕੋਈ ਸਾਧਨ ਨਹੀਂ ਮਿਲ ਰਿਹਾ ਸੀ। ਸਾਡੇ ਪਿੰਡ ਵਾਲੀਆਂ ਮਿੰਨੀ ਬੱਸਾਂ ਤਾਂ ਛੇ ਵਜੇ ਹੀ ਬੰਦ ਹੋ ਜਾਂਦੀਆਂ ਨੇ ਤੇ ਲੰਮੇ ਰੂਟਾਂ ਵਾਲੀਆਂ ਬੱਸਾਂ ਛੋਟੇ ਅੱਡਿਆਂ ਤੇ ਰੁਕਦੀਆਂ ਨਹੀਂ, ਜਿਸ ਕਰਕੇ ਉਹਨਾਂ ਨੇ ਸਾਨੂੰ ਚੜਾਉਣ ਤੋਂ ਮਨਾ ਕਰ ਦਿੱਤਾ। ਉਹਨਾਂ ਦੱਸਿਆ ਕਿ ਅਸੀਂ ਕਦੇ ਕਿਸੇ ਕੋਲ ਮਿੰਨਤ ਕਰਦੇ, ਕਦੇ ਕਿਸੇ ਨੂੰ ਕਹਿੰਦੇ, ਪਰ ਕੋਈ ਵੀ ਸਾਨੂੰ ਲੈ ਕੇ ਜਾਣ ਨੂੰ ਤਿਆਰ ਨਾ ਹੋਵੇ। ਤੇ ਉਧਰੋਂ ਘਰ ਦੇ ਵੀ ਫਿਕਰ ਕਰਨ ਲੱਗੇ ਹੋਏ ਸੀ ਕਿਉਂਕਿ ਹਨੇਰਾ ਕਾਫੀ ਹੋ ਗਿਆ ਸੀ ਤੇ ਹੈ ਵੀ ਅਸੀਂ ਸਿਰਫ ਔਰਤਾਂ ਹੀ ਸੀ। ਪਿੰਡਾਂ ਵਾਲਿਆਂ ਵਾਸਤੇ ਤਾਂ ਅੱਠ ਵਜੇ ਵੀ ਮਤਲਬ ਬਹੁਤ ਹਨੇਰਾ ਹੁੰਦਾ ਹੈ। ਸੋ ਅਸੀਂ ਇਦਾਂ ਹੀ ਪਰੇਸ਼ਾਨ ਹੋ ਕੇ ਲੁਧਿਆਣੇ ਦੇ ਬੱਸ ਸਟੈਂਡ ਖੜੀਆਂ ਸੀ। ਫਿਰ ਕੀ ਹੁੰਦਾ ਹੈ ਕਿ ਸਾਡੇ ਕੋਲ ਇੱਕ ਆਟੋ ਵਾਲਾ ਆਉਂਦਾ ਹੈ ਅਤੇ ਪੁੱਛਦਾ ਹੈ ਕਿ ਤੁਸੀਂ ਕਿੱਥੇ ਜਾਣਾ ਹੈ। ਅਸੀਂ ਸਾਰਾ ਕੁਝ ਉਹਨਾਂ ਨੂੰ ਦੱਸ ਦਿੰਦੀਆਂ ਹਾਂ, ਪਰ ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਤੁਹਾਡੇ ਟਿਕਾਣੇ ਤੇ ਤਾਂ ਨਹੀਂ ਪਹੁੰਚਾ ਸਕਦਾ, ਪਰ ਉਸ ਦੇ ਲਾਗੇ ਛਾਗੇ ਪਹੁੰਚਾ ਸਕਦਾ ਹਾਂ। ਉਸਨੇ ਦੱਸਿਆ ਕਿ ਮੇਰਾ ਪਿੰਡ ਵੀ ਤੁਹਾਡੇ ਪਿੰਡ ਦੇ ਕਰੀਬ ਹੀ ਹੈ ਤੇ ਮੈਂ ਇੱਥੇ ਲੁਧਿਆਣੇ ਦੇ ਵਿੱਚ ਆਟੋ ਚਲਾਉਣ ਆਉਂਦਾ ਹਾਂ। ਉਸਨੇ ਕਿਹਾ ਕਿ ਮੈਂ ਤੁਹਾਨੂੰ ਉੱਥੇ ਲਾਹ ਦਊਂਗਾ। ਉਸ ਬੀਬੀ ਨੇ ਦੱਸਿਆ ਕਿ ਅਸੀਂ ਉਸ ਦੇ ਆਟੋ ਵਿੱਚ ਬਹਿ ਗਈਆਂ ਤੇ ਨਾਲ ਹੀ ਉਸ ਬੀਬੀ ਨੇ ਆਪਣੇ ਮੁੰਡੇ ਨੂੰ ਫੋਨ ਕਰਤਾ ਕਿ ਗੱਡੀ ਲੈ ਕੇ ਅੱਗੇ ਆ ਜਾ। ਪਰ ਉਸ ਦਿਨ ਗੱਡੀ ਦੇ ਵਿੱਚ ਤੇਲ ਥੋੜਾ ਸੀ, ਸੋ ਧੁਰ ਤੱਕ ਤਾਂ ਨਹੀਂ ਆ ਸਕਦਾ ਸੀ, ਪਰ ਆਪਣੇ ਪਿੰਡ ਦੇ ਬਾਹਰ ਜਿੱਥੋਂ ਹਾਈਵੇ ਗੁਜ਼ਰਦਾ ਸੀ ਉੱਥੇ ਤੱਕ ਜ਼ਰੂਰ ਆ ਸਕਦਾ ਸੀ। ਹਰ ਪਿੰਡ ਦੇ ਵਿੱਚ ਪੈਟਰੋਲ ਪੰਪ ਵੀ ਨਹੀਂ ਹੁੰਦੇ, ਇਸ ਲਈ ਬੜੀ ਮੁਸ਼ਕਲ ਖੜੀ ਹੋ ਗਈ ਸੀ। ਉਧਰੋਂ ਬਲੈਕ ਆਊਟ ਹੋ ਗਿਆ ਸੀ। ਉਸ ਆਟੋ ਵਾਲੇ ਦੇ ਪਿੰਡ ਦਾ ਜਦੋਂ ਮੋੜ ਆ ਗਿਆ ਤਾਂ ਉਸਨੇ ਸਾਨੂੰ ਉਤਰਨ ਲਈ ਕਿਹਾ। ਬਾਹਰ ਹਨੇਰਾ ਦੇਖ ਕੇ ਅਸੀਂ ਉਸ ਨੂੰ ਮਿੰਨਤ ਕੀਤੀ ਕਿ ਹੁਣ ਥੋੜਾ ਹੋਰ ਅੱਗੇ ਤੱਕ ਛੱਡ ਆ, ਪਰ ਉਸ ਆਟੋ ਵਾਲੇ ਨੇ ਵੀ ਹੱਥ ਜੋੜ ਦਿੱਤੇ ਅਤੇ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ। ਉੱਪਰੋਂ ਮਾਹੌਲ ਵੀ ਦੇਖੋ ਕਿਸ ਤਰ੍ਹਾਂ ਦਾ ਹੈ, ਬਲੈਕ ਆਊਟ ਕਰਕੇ ਹਰ ਕੋਈ ਡਰਦਾ ਸੀ। ਸੋ ਅਸੀਂ ਉਸ ਦੀ ਮਜਬੂਰੀ ਸਮਝ ਕੇ ਉੱਥੇ ਉਤਰ ਗਈਆਂ ਤੇ ਉਸਨੇ ਆਪਣਾ ਆਟੋ ਆਪਣੇ ਪਿੰਡ ਵਾਲੀ ਸੜਕ ਨੂੰ ਮੋੜ ਲਿਆ। ਉਹ ਉਸ ਪਿੰਡ ਦਾ ਛੋਟਾ ਬੱਸ ਅੱਡਾ ਸੀ ਜੋ ਕਿ ਹਾਈਵੇ ਤੇ ਬਣਿਆ ਹੋਇਆ ਸੀ, ਜਿੱਥੇ ਦੋ ਤਿੰਨ ਦੁਕਾਨਾਂ ਤੇ ਇੱਕ ਠੇਕਾ ਸੀ। ਸਿਰਫ ਉਸ ਠੇਕੇ ਅੱਗੇ ਹੀ ਲਾਈਟ ਜਗ ਰਹੀ ਸੀ ਤੇ ਉੱਥੇ ਲੋਕ ਵੀ ਖੜੇ ਸਨ। ਸਾਡਾ ਮਨ ਡਰ ਰਿਹਾ ਸੀ ਕਿ ਰਾਤ ਦਾ ਟਾਈਮ ਹੈ ਤੇ ਅਸੀਂ ਕਿੱਦਾਂ ਜਾਵਾਂਗੇ। ਉਸ ਬੀਬੀ ਨੇ ਦੱਸਿਆ ਕਿ ਅਸੀਂ ਉੱਥੋਂ ਹੀ ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਬਾਬਾ ਜੀ ਹੁਣ ਕਰੀਏ ਤਾਂ ਕੀ ਕਰੀਏ, ਤੁਸੀਂ ਹੀ ਕੋਈ ਰਸਤਾ ਦਿਖਾਓ।
ਤੇ ਕਿਰਪਾ ਕਰੋ। ਉਧਰੋਂ ਗੱਡੀ ਵਿੱਚ ਤੇਲ ਹੈ ਨਹੀਂ ਤੇ ਉਧਰੋਂ ਰਾਤ ਦਾ ਟਾਈਮ, ਅਸੀਂ ਕੱਲੀਆਂ ਔਰਤਾਂ ਹਾਂ ਤੇ ਘਰ ਦੇ ਵੀ ਫਿਕਰ ਕਰੀ ਜਾਂਦੇ ਸਨ ਕਿਉਂਕਿ ਸਾਨੂੰ ਕੋਈ ਸਾਧਨ ਨਹੀਂ ਮਿਲ ਰਿਹਾ ਸੀ। ਉਸ ਬੀਬੀ ਨੇ ਕਿਹਾ ਕਿ ਅਸੀਂ ਅਰਦਾਸਾਂ ਬੇਨਤੀਆਂ ਕਰ ਹੀ ਰਹੀਆਂ ਸੀ ਕਿ ਇੱਕ ਬਜ਼ੁਰਗ ਆਟੋ ਵਿੱਚ ਆਏ। ਉਹਨਾਂ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ ਸੀ, ਉੱਤੋਂ ਦੀ ਗਾਤਰਾ ਪਾਇਆ ਸੀ ਤੇ ਨੀਲਾ ਦਮਾਲਾ ਬੰਨਿਆ ਸੀ। ਉਸ ਬਾਬਾ ਜੀ ਨੇ ਕਿਹਾ ਕਿ ਬੇਟਾ ਕਿੱਥੇ ਜਾਣਾ ਹੈ? ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸਿਆ ਕਿ ਫਲਾਣੀ ਜਗ੍ਹਾ ਜਾਣਾ ਹੈ। ਉਹ ਬਾਬਾ ਜੀ ਕਹਿੰਦੇ ਕਿ ਆਜੋ ਬਹਿ ਜਾਓ, ਮੈਂ ਤੁਹਾਨੂੰ ਛੱਡ ਦਿੰਦਾ ਹਾਂ। ਸੋ ਅਸੀਂ ਬਹਿ ਗਈਆਂ ਤੇ ਸ਼ੁਕਰ ਕੀਤਾ ਕਿ ਇਸ ਥਾਂ ਤੋਂ ਨਿਕਲੇ। ਰਸਤੇ ਵਿੱਚ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇੰਨੀ ਰਾਤ ਇਧਰੋਂ ਕਿੱਧਰੋਂ ਆਏ ਹੋ। ਪਰ ਉਸ ਬਾਬਾ ਜੀ ਨੇ ਸਾਨੂੰ ਇਹ ਕਹਿ ਕੇ ਚੁੱਪ ਕਰਵਾ ਦਿੱਤਾ ਕਿ ਤੁਸੀਂ ਗੁਰੂ ਘਰ ਤੋਂ ਆਏ ਹੋ, ਗੁਰੂ ਦੀਆਂ ਗੱਲਾਂ ਕਰੋ ਜਾਂ ਵਾਹਿਗੁਰੂ ਜਪੋ। ਸੋ ਬਾਬਾ ਜੀ ਦੀ ਘੂਰ ਮੰਨ ਕੇ ਅਸੀਂ ਚੁੱਪ ਕਰਕੇ ਬਹਿ ਗਈਆਂ। ਪੰਜਾਂ ਕੁ ਮਿੰਟਾਂ ਵਿੱਚ ਹੀ ਸਾਡਾ ਪਿੰਡ ਵਾਲਾ ਮੋੜ ਆ ਗਿਆ, ਜਿੱਥੇ ਸਾਡਾ ਮੁੰਡਾ ਗੱਡੀ ਸਮੇਤ ਸਾਡੀ ਵੇਟ ਕਰ ਰਿਹਾ ਸੀ। ਪਿੰਡ ਵਾਲੇ ਮੋੜ ਦੇ ਬਿਲਕੁਲ ਸਾਹਮਣੇ ਆਟੋ ਰੁਕਿਆ। ਅਸੀਂ ਉਸ ਆਟੋ 'ਚ ਉਤਰੀਆਂ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਸਾਡੇ ਤੋਂ ਪੈਸੇ ਲੈ ਲਓ, ਪਰ ਬਾਬਾ ਜੀ ਨੇ ਸਾਫ਼ ਇਨਕਾਰ ਕਰ ਦਿੱਤਾ। ਅਸੀਂ ਅੰਦਰੋਂ ਇੰਨੇ ਧੰਨਵਾਦੀ ਸਾਂ ਕਿ ਦੱਸ ਨਹੀਂ ਸਕਦੇ ਸੀ। ਧੰਨਵਾਦ ਕਰਨ ਦਾ ਇੱਕ ਹੀ ਤਰੀਕਾ ਸੀ ਕਿ ਕੁਝ ਪੈਸੇ ਬਾਬਾ ਜੀ ਨੂੰ ਦੇ ਦਿੰਦੇ, ਪਰ ਬਾਬਾ ਜੀ ਪੈਸੇ ਲੈਣ ਲਈ ਤਿਆਰ ਹੀ ਨਹੀਂ ਸੀ। ਅਸੀਂ ਉਹਨਾਂ ਨੂੰ ਦੱਸਿਆ ਵੀ ਕਿ ਤੁਸੀਂ ਬਹੁਤ ਔਖੇ ਸਮੇਂ ਦੇ ਵਿੱਚ ਆਏ ਹੋ, ਤੁਸੀਂ ਔਖੇ ਸਮੇਂ ਦੇ ਵਿੱਚ ਸਾਡੀ ਮਦਦ ਕੀਤੀ ਹੈ, ਸਾਡੇ ਕੋਲ ਧੰਨਵਾਦ ਕਰਨ ਲਈ ਲਫ਼ਜ਼ ਨਹੀਂ ਹਨ। ਫਿਰ ਅਸੀਂ ਬੜੇ ਤਰਲੇ ਨਾਲ ਉਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਦੋ ਸੌ ਰੁਪਇਆ ਹੀ ਲੈ ਲਵੋ, ਤਾਂ ਬਾਬਾ ਜੀ ਨੇ ਕਿਹਾ ਠੀਕ ਹੈ। ਅਸੀਂ ਪੰਜ ਸੌ ਰੁਪਏ ਦਾ ਨੋਟ ਕੱਢ ਕੇ ਉਹਨਾਂ ਨੂੰ ਦੇ ਦਿੱਤਾ। ਉਹਨਾਂ ਨੇ ਆਪਣਾ ਬਟੂਆ ਖੋਲ੍ਹਿਆ ਤੇ ਉਸ ਵਿੱਚੋਂ ਸੌ ਸੌ ਦੇ ਤਿੰਨ ਨੋਟ ਕੱਢ ਕੇ ਸਾਨੂੰ ਵਾਪਸ ਦੇ ਦਿੱਤੇ। ਉਹਨਾਂ ਦਾ ਬਟੂਆ ਮਾਇਆ ਨਾਲ ਭਰਿਆ ਪਿਆ ਸੀ। ਉਸ ਤੋਂ ਬਾਅਦ ਵੀ ਅਸੀਂ ਹਜ਼ਾਰਾਂ ਵਾਰ ਬਾਬਾ ਜੀ ਦਾ ਬਾਰ-ਬਾਰ ਧੰਨਵਾਦ ਕਰਦੇ ਰਹੇ, ਕਿਉਂਕਿ ਸੱਚਮੁੱਚ ਹੀ ਉਹਨਾਂ ਨੇ ਸਾਨੂੰ ਔਖੇ ਸਮੇਂ ਦੇ ਵਿੱਚ ਆ ਕੇ ਮਦਦ ਕੀਤੀ ਸੀ। ਉਹਨਾਂ ਦਾ ਧੰਨਵਾਦ ਕਰਕੇ ਅਸੀਂ ਰੋਡ ਕ੍ਰਾਸ ਕਰਕੇ ਦੂਜੇ ਪਾਸੇ ਆਪਣੇ ਬੇਟੇ ਕੋਲ ਜਾਣਾ ਸੀ। ਜਦੋਂ ਹੀ ਅਸੀਂ ਰੋਡ ਕ੍ਰਾਸ ਕਰਕੇ ਬੇਟੇ ਕੋਲ ਪਹੁੰਚੇ ਤੇ ਪਿੱਛੇ ਧੌਣ ਘੁਮਾ ਕੇ ਦੇਖੀ ਤਾਂ ਉੱਥੇ ਨਾ ਤਾਂ ਆਟੋ ਸੀ ਤੇ ਨਾ ਹੀ ਉਹ ਬਾਬਾ ਜੀ। ਅਸੀਂ ਰੋਡ ਦੇ ਦੋਨੋਂ ਪਾਸੇ ਚੰਗੀ ਤਰ੍ਹਾਂ ਦੇਖਿਆ, ਜਿੱਥੇ ਤੱਕ ਵੀ ਮੇਨ ਰੋਡ ਦਿਖਦਾ ਸੀ, ਪਰ ਬਾਬਾ ਜੀ ਸਾਨੂੰ ਕਿਤੇ ਵੀ ਦਿਖਾਈ ਨਾ ਦਿੱਤੇ। ਕਹਿੰਦੇ ਅਸੀਂ ਬਹੁਤ ਜ਼ਿਆਦਾ ਹੈਰਾਨ ਹੋ ਗਏ ਬਈ ਇਹ ਹੋਇਆ ਕੀ, ਤੇ ਦੇਖ ਲਓ ਬਾਬਾ ਦੀਪ ਸਿੰਘ ਜੀ ਆਪ ਉਹਨਾਂ ਨੂੰ ਛੱਡਣ ਆ ਗਏ। ਜਦੋਂ ਤੁਸੀਂ ਦਿਲੋਂ ਅਰਦਾਸ ਬੇਨਤੀ ਕਰਦੇ ਹੋ, ਪੁਕਾਰਦੇ ਹੋ, ਫਿਰ ਇਦਾਂ ਹੀ ਕਿਰਪਾ ਹੁੰਦੀ ਹੈ। ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਹੁਣ ਅਸੀਂ ਆਪਣੇ ਪਿੰਡ ਦੇ ਵਿੱਚ ਹਰ ਐਤਵਾਰ ਨੂੰ ਬਾਰਾਂ ਤੋਂ ਚਾਰ ਚੁਪਹਿਰਾ ਸਾਹਿਬ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਆਸੇ-ਪਾਸੇ ਦੇ ਪਿੰਡਾਂ ਦੀ ਸੰਗਤ ਵੀ ਪਹੁੰਚਣ ਲੱਗੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜਦੋਂ ਮਿਹਰਾਂ ਦੇ ਘਰ 'ਚ ਆਉਂਦੇ ਨੇ ਤਾਂ ਇਦਾਂ ਹੀ ਕਿਰਪਾ ਹੁੰਦੀ ਹੈ। ਦੇਖ ਲਓ ਕਿੱਦਾਂ ਦਰਸ਼ਨ ਵੀ ਹੋਏ ਅਤੇ ਇਹ ਸਾਰਾ ਕੁਝ ਹੋਇਆ। ਉਦੋਂ ਪਛਾਣ ਨਹੀਂ ਹੋਈ ਜਾਂ ਕਹਿ ਲਓ ਉਦੋਂ ਸੋਝੀ ਹੀ ਨਹੀਂ ਸੀ, ਪਰ ਜਦੋਂ ਅੱਖਾਂ ਤੋਂ ਇੱਕਦਮ ਓਝਲ ਹੋ ਗਏ ਫਿਰ ਸਾਨੂੰ ਪਤਾ ਲੱਗਾ ਬਈ ਇਹ ਤਾਂ ਬਾਬਾ ਜੀ ਆਪ ਹੀ ਆ ਗਏ ਸਨ। ਉਸ ਘਟਨਾ ਨੂੰ ਯਾਦ ਕਰਕੇ ਅੱਜ ਵੀ ਸਾਡੀਆਂ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ ਤੇ ਲੋਕ ਕਹਿੰਦੇ ਹਨ ਚੁਪਹਿਰਾ ਸਾਹਿਬ ਮਨਮਤ ਹੈ। ਸੋ ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਦੀ ਮਰਿਆਦਾ ਸਿੱਖ ਧਰਮ ਵਿੱਚ ਹੈ ਜਾਂ ਨਹੀਂ, ਇਹ ਤਾਂ ਸਿੱਖ ਵਿਦਵਾਨ ਹੀ ਦੱਸ ਸਕਦੇ ਨੇ, ਪਰ ਇੰਨਾ ਜ਼ਰੂਰ ਹੈ ਕਿ ਚੁਪਹਿਰਾ ਸਾਹਿਬ ਕਰਕੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਬਾਣੀ ਨਾਲ ਜੁੜਨ ਲੱਗੀ ਹੈ।
ਬਾਬਾ ਦੀਪ ਸਿੰਘ ਜੀ ਦੇ ਅਸਥਾਨ ਅੰਮ੍ਰਿਤਸਰ ਵਿਖੇ ਤਾਂ ਐਤਵਾਰ ਵਾਲੇ ਦਿਨ ਪੈਰ ਧਰਨ ਨੂੰ ਵੀ ਥਾਂ ਨਹੀਂ ਹੁੰਦਾ। ਇਸ ਦੇ ਨਾਲ ਹੀ ਪੰਜਾਬ ਦੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਵੀ ਸੰਗਤਾਂ ਜੁੜਨ ਲੱਗੀਆਂ ਹਨ, ਜਿੱਥੇ ਪਹਿਲਾਂ ਦੁਪਹਿਰ ਵੇਲੇ ਸੁੰਨਸਾਨ ਹੁੰਦੀ ਸੀ। ਚੁਪਹਿਰੇ ਦੇ ਕਾਰਨ ਹੀ ਨੌਜਵਾਨ ਬਾਣੀ ਨਾਲ ਜੁੜਨ ਲੱਗੇ ਹਨ। ਭਾਵੇਂ ਚਾਰ ਘੰਟੇ ਲਈ ਹੀ ਸਹੀ, ਸੰਗਤ ਇੱਕ ਥਾਂ ਇਕੱਠੀ ਹੋ ਕੇ ਬਾਣੀ ਤਾਂ ਪੜ੍ਹਦੀ ਹੈ, ਜਿਸ ਨਾਲ ਕਿੰਨੇ ਹੀ ਨੌਜਵਾਨਾਂ ਨੂੰ ਪ੍ਰੇਰਣਾ ਵੀ ਮਿਲਦੀ ਹੈ। ਸੋ ਕਿਸੇ ਵੀ ਵਿਵਾਦ ਵਿੱਚ ਨਾ ਪੈ ਕੇ ਚੁਪਹਿਰਾ ਸਾਹਿਬ ਦੀ ਸਿਰਫ ਪੋਜ਼ਿਟਿਵ ਸਾਈਡ ਹੀ ਦੇਖੀਏ, ਕਿਉਂਕਿ ਸਾਡੀ ਜਵਾਨੀ ਪਹਿਲਾਂ ਹੀ ਸਿੱਖੀ ਨਾਲੋਂ ਟੁੱਟਦੀ ਜਾ ਰਹੀ ਹੈ। ਜੇਕਰ ਚੁਪਹਿਰਾ ਸਾਹਿਬ ਕਰਕੇ ਨੌਜਵਾਨ ਬਾਣੀ ਨਾਲ ਜੁੜਦੇ ਹਨ ਤਾਂ ਇਹ ਬਹੁਤ ਵੱਡੀ ਗੱਲ ਹੈ। ਤੁਸੀਂ ਇਸ ਵਿਸ਼ੇ ਬਾਰੇ ਅਤੇ ਇਸ ਘਟਨਾ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।